ਅਬੀਦੁੱਲਾਹ ਜੀ ਐਮਐਲਏ ਸਾਹਿਬ ਦਾ ਧੰਨਵਾਦ ਕਰਦਾ ਜੀ ਥੱਲੇ ਕਰ ਲੈ ਵੀਰੇ ਥੱਲੇ ਕਰ ਲੋ ਜੀ ਕਰ ਲੋ ਬਾਤ ਕਰੀਆ ਜੀ ਨਾ ਉਹਨੇ ਮੇਰੇ ਤੇ ਵਿਸ਼ਵਾਸ ਰੱਖਿਆ ਤੇ ਮੈਂ ਧੰਨਵਾਦ ਕਰਦਾ ਸਮੂਹ ਕਾਉਂਸਲਰਾਂ ਦਾ ਮੇਰੇ ਭਰਾਵਾਂ ਦਾ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਜੋ ਐਮਐਲਏ ਸਾਹਿਬ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ ਉਹਨਾਂ ਨੇ ਉਮੀਦ ਕਰਕੇ ਮੈਨੂੰ

ਇਹਨੂੰ ਸਾਬ ਬਣਾਉਣਾ ਹੀ ਸਭ ਤੋਂ ਵੱਡਾ ਕੰਮ ਹੈ। ਉਹ ਲੋਕਾਂ ਨੂੰ ਜੋ ਦਿੱਕਤਾਂ ਪਿਛਲੇ ਸਮਾਂ ਤੋਂ ਨਗਰ ਤੋਂ ਉਸਨਾ ਚਾਹੀਆਂ ਨੇ। ਚਾਹੇ ਉਹ ਕ腐ਸ਼ਨ ਆ, ਚਾਹੇ ਉਹ ਖੱਜਲ ਖਾਰੀ ਆ ਤੇ ਇੱਕੋ ਨਾਰਾ ਰੱਖਾਂਗੇ ਨਾ ਲੈਣੇ ਆ, ਨਾ ਲੈਣਦੇ। ਸੋ ਇਹਦੇ ਦੀ ਗੌਰ ਕਰਾਂਗੇ ਔਰ ਨਾਸ ਕਰੂਗਾ। ਮਹਾਰਾਜੀ ਉਡ ਨਾਲ ਲੀਕੋ ਮੈਂ ਤੱਕ ਨਵਾਣਾ ਚਾਹ ਬਣਾ। ਕੋਈ ਨਾ ਸਭ ਕਰਦਾ ਹੂਗਾ। ਕੋਸ਼ਿਸ਼ ਕਰੂੰਗਾ ਜੇ ਗੁਰੂ ਦੀ ਮਰਜ਼ੀ ਹੋਈ ਆ ਤਾਂ ਸੇਵਾ ਮਿਲਈ ਆ ਔਰ 100% ਆਪਣਾ ਦਊਗਾ ਕਿ ਮੈਂ ਗੁਰੂ ਦੀ ਸੇਵਾ ਕਰਾਂ ਗੁੰਮਰੀ ਕੱਲ ਜਲਦੀ ਜਿਹੜੇ ਦੋ ਕੰਦੇ ਸੀ ਉਹਨਾਂ ਨੂੰ ਵੀ ਸਵੱਛਤਾ ਦੀ ਕੋਈ ਅਕਾਲੀ ਦਲ ਨਹੀਂ ਦਿੱਤਾ ਜੀ ਕਾਂਗਰਸ ਦੇ ਆਨੇ ਵਿੱਚ ਉਹ ਮੈਂ ਤਾਂ ਇਹ ਕਹੂੰਗਾ ਕਿ ਅਸੀਂ ਸ਼ਹਿਰ ਦਾ ਵਿਕਾਸ ਕਰੀਏ ਮੇਰੇ ਲਈ ਕੋਈ ਕਾਂਗਰਸ ਦਾ ਨਹੀਂ ਕੋਈ ਕਾਦੀ ਵਾਲਾ ਨਹੀਂ ਮੇਰੇ ਲਈ ਨਾ ਉਹ ਨਾ ਸਾਡਾ ਇੱਕ ਪਰਿਵਾਰ ਬਣ ਗਿਆ ਔਰ ਸਾਡਾ ਇੱਕੋ ਮੰਤਲ ਵਾ ਇੱਕੋ ਮੋਟਵਾ ਕਿ ਅਸੀਂ ਮਾਛੀ ਉਹਦਾ ਕਾਰਨ ਹੋ ਗਿਆ ਸਾਨੂੰ ਜੀ ਭਗਵੰਤ ਜਿੱਦਾਂ ਕਹਿੰਦੇ ਹੁੰਦੇ ਆ ਸਾਡੇ ਧੌਕੜ ਨੇ ਧੌਕੜਾ ਚ ਤਿੰਨ ਗੱਪ ਕਹਿੰਦੇ ਧੌਕੜ ਗਿਆ ਉਹਦਾ ਕੀ ਕਾਰਨ ਹੋਇਆ ਜੀ ਮੈਂ ਇਹ ਤਾਂ ਇੱਕ ਆਪਣੀ ਆਪਣੀ ਹਰ ਬੰਦੇ ਦੀ ਸੋਚ ਆ ਜੇ ਕੋਈ ਪਾਰਟੀ ਲਈ ਜਿਹਨੂੰ ਜਦੋਂ ਦੇਖੀ ਇਸ ਮੈਂ ਜਿਹੜੀਆਂ ਤਾਂ ਮੈਨੂੰ ਇਹ ਪਤਾ ਕਿ ਬੰਦੇ ਨੂੰ ਆਦਾਰੀ ਹੋਣੀ ਚਾਹੀਦੀ ਆ ਚਾਹੇ ਉਹ ਜਿਸ ਇਨਸਾਨ ਨਾਲ ਜੁੜ ਜਾਈ ਉਸ ਨਾਲ और पार्टी यह अब सोनू कुछ विश्वास प्रगटाया खड़े रहना चाहिए क्योंकि जे अचा करा नाम आज सरता सोनू कुे की कोई पहचान नहीं पार्टी की पहचान है जिन्हा का सामान सा और मैं कहूंगा भी वही सा ਵੇਰ ਦਾ ਕੋਲਿਆ ਸ਼ਾਮ ਨੂੰ ਧਰਿਆ ਲੈਂਦਾ ਤੇ ਆਡੇ ਵੀ ਸਾਰੇ ਕੋਈ ਮੈਂ ਅੱਜ ਜਿਹੜੀ ਚੋਣ ਦੀ ਪਹਿਲਾਂ ਮੁਬਾਰਕਬਾਦ ਦਿੰਦਾ ਬਹੁਤ ਬੰਦਾਂ ਜਿਹਨੂੰ ਜਿਹੜੀ ਇਲੈਕਸ਼ਨ ਹੋਈ ਆ ਜਿਹ 15 ਮੈਂਬਰਾਂ ਨੇ VOTING ਕੀਤੀ ਆ ਜਿਹਦੇ ਵਿੱਚ 15 ਚੋਂ 13 ਬੰਦੇ ਨੇ ਸਮਰਥਨ ਦਿੱਤਾ ਤੇ ਬੜੀ ਖੁਸ਼ੀ ਦੀ ਗੱਲ ਆ ਵੀ ਇੱਕ ਤਰਫਾ ਉਹਨੂੰ ਜਿਹੜਾ ਲੋਕਾਂ ਨੇ قبول ਲਿਆ ਉਹਦੇ ਪ੍ਰਧਾਨਗੀ ਨੂੰ ਤੇ ਮੈਂ ਉਹਨੂੰ ਪ੍ਰਧਾਨਗੀ ਦੀ ਬਹੁਤ ਬਹੁਤ ਵਧਾਈਆਂ ਦਿੰਦਾ ਤੇ ਨਾਲ ਦੀ ਨਾਲ ਜਿੰਨੇ ਵੀ ਮੈਂਬਰ ਬਣੇ ਦੇਖੋ ਜਿੰਨੇ ਵੀ ਅੱਜ ਕੀ ਮੈਂਬਰ ਬਣਨੇ ਨੇ ਮੈਨੂੰ ਦੋ ਮੈਂਬਰੋਂ ਛੜ ਕੇ ਲਗਭਗ 13 ਮੈਂਬਰ ਹੋਣੇ ਜਿਹੜੇ ਪਹਿਲੀ ਵਾਰ ਜੁੜਨ ਦਿੱਤੇ ਨੇ ਤੇ ਸਾਰਿਆਂ ਨੂੰ ਉਹਨਾਂ ਨੂੰ ਵੀ ਮੁਬਾਰਕਬਾਦ ਹੁੰਦਾ ਵੀ ਸਾਰੇ ਰਲ ਕੇ ਕੰਮ ਕਰਨਗੇ ਤੇ ਸ਼ਹਿਰ ਦਾ ਵਿਕਾਸ ਕਰਨਗੇ ਤੇ ਆਪ ਸਾਰੇ ਕੌਂਸਲਰ ਸੰਸਥਾ ਦਾ ਦੋ ਪਲੇਸ ਬਣਦੇ ਦਾ ਵੇਨੀ ਤੋਂ ਬੋਲਦੇ ਹਾਂ ਅਪਰੋਡਾ ਬਾਕੀ ਪ੍ਰਾਰਣੇ ਦੀ ਨੋਜਦੀਆ ਮੇਰਾ ਬੋਧਾ ਉਹ ਆਮਾਦੀ ਪਾਰਟੀ ਇਸ ਬੋਧਾ ਆਮਾਦੀ ਪਾਰਟੀ ਦਾ ਟਾਰਗੇਟ ਰਹੇਗਾ ਮਟੂੜਾ ਸ਼ਹਿਰ ਦੇ ਵਿਕਾਸ ਦੇ ਦੇਖੋ ਜੀ ਆਮਾਦੀ ਪਾਰਟੀ ਦਾ ਆਪਾਂ ਹੁਣ ਵੀ ਤੁਹਾਨੂੰ ਬੁਦੀ ਵੀ ਹੁਣ ਤੱਕ ਜਿਹੜੇ 3 ਸਾਲ ਲੰਘੇ ਨੇ ਉਹਦੇ ਵੀ ਜੀ ਕਾਫੀ ਵਿਕਾਸ ਹੋਇਆ ਤੇ ਉਸੇ ਵਿਕਾਸ ਦੀ ਇਹਨੂੰ ਹੋਰ ਤੇਜ਼ੀ ਨਾਲ ਤੋਰਿਆ ਜਾਊਗਾ ਤੇ ਸ਼ਹਿਰ ਦੇ ਵਿੱਚ ਵੱਧ ਤੋਂ ਵੱਧ ਵਿਕਾਸ ਕੀਤਾ ਜਾਊਗਾ ਸਾਰੇ ਰੜਕੇ ਵਿਕਾਸ ਕਰਾਂਗੇ ਐਮਐਲਏ ਸਾਹਿਬ ਜਿੱਦਾਂ ਸਾਡੇ ਭਗਵੰਤ ਸਿੰਘ ਕਹਿੰਦੇ ਨੇ ਲੇ ਵੀ ਇਹ ਸਾਡੇ ਭਮੱਕੜ ਨੇ ਅੱਜ 3-4 ਭਮੱਕੜ ਗੈਰ ਰਹੇ ਇਹਦੇ ਬਾਰੇ ਕੀ ਕਹਿਣਾ ਚਾਹੂਗਾ ਇਹ ਕੋ ਕਰਦਾ ਉਹ ਬਿਚ ਤੁਹਾਨੂੰ ਦੱਸਤਾ ਰਿਹਾ ਵੀ ਉਹਦੇ ਵੋਟਾਂ ਦੇ ਵਿੱਚੋਂ ਸਾਰੇ ਭੌਂਕੜ ਹਾਜ਼ਰ ਸੀਗੇ ਹਾਜੀ ਗੂਗਲ ਨਹੀਂ ਹੈਗੇ ਸਾਰੇ ਨਾਲ ଥି ਤੇ ਤੁਸੀਂ ਇਹ ਦੇਖੋ ਵੀ ਉਹਦੇ ਵਿੱਚ ਅੱਜ ਇਹੀ ਤਾਂ ਹੀ ਸਾਨੂੰ ਕਿਰਨ ਵੋਟਾਂ ਮਿਲੀਆਂ ਹਨਾ ਵੱਧ ਤੋਂ ਵੱਧ ਸਾਰੇ ਬੰਦੇ ਸਾਥ ਦਿੱਤਾ ਹਾਂ ਪ੍ਰਧਾਨ ਦੀ ਚੋਣ ਆ ਜਿਹੜੀ ਉਹ ਵਾਅਦੇ ਵਿੱਚ ਰੱਖੀ ਗਈ ਆ ਹਜੇ ਅੱਜ ਸਿਰਫ ਪ੍ਰਧਾਨ ਚੁਣਿਆ ਗਿਆ ਜੀ